ਜੇ ਕੋਈ ਬਾਹਰੋਂ ਟੈਸਟ ਹੋਣਾ ਤਾਂ ਉਹਦੀ ਇੱਕ ਪਰਚੀ ਮਿਲੇਗੀ ਪੇਸ਼ੈਂਟ ਨੂੰ, ਉਹ ਬਾਹਰੋਂ ਟੈਸਟ ਕਰਾਏਗਾ, ਲੇਕਿਨ ਉਹਦਾ ਖਰਚਾ ਸਰਕਾਰ ਦੇਗੀ। ਫਾਈਨੈਂਸ਼ੀਅਲ ਪਾਵਰ ਦੇ ਦਿੱਤੀਆਂ 20 ਲੱਖ ਰੁਪਏ ਦੀਆਂ ਜਿਹੜਾ ਡਾਇਰੈਕਟਰ ਪ੍ਰਿੰਸੀਪਲ ਨੂੰ ਤੇ ਮੈਡੀਕਲ ਸੁਪਰਡੈਂਟ ਨੂੰ ਕਿ ਜਿਹੜੀ ਦਵਾਈ ਨਹੀਂ ਹੈ ਤੁਸੀਂ ਖਰੀਦ ਲਓ।
ਜਿੱਥੇ ਬੀਤੇ ਦਿਨੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਡਾਕਟਰ ਬਲਵੀਰ, ਜੀ ਹਾਂ, ਸਿਹਤ ਮੰਤਰੀ ਡਾਕਟਰ ਬਲਵੀਰ ਬੱਚਿਆਂ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆਏ ਸੀ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਰਕਾਰੀ ਮਾਤਾ ਕੌਸ਼ੱਲਿਆ ਹਸਪਤਾਲ ਪਟਿਆਲਾ ਦਾ ਦੌਰਾ ਕੀਤਾ ਗਿਆ ਸੀ। ਜਾਂਚ ਕੀਤੀ ਜਾ ਰਹੀ ਸੀ ਉਹਨਾਂ ਦੇ ਵੱਲੋਂ, ਇੱਕ ਅਚਨਚੇਤ ਦੌਰਾ ਕਰਕੇ ਉੱਥੇ ਦਾ ਮੁਆਇਨਾ ਕੀਤਾ ਜਾ ਰਿਹਾ ਸੀ ਵੀ ਲੋਕਾਂ ਦੀ ਦੇਖਭਾਲ ਚੰਗੀ ਤਰ੍ਹਾਂ ਹੋ ਰਹੀ ਹੈ ਜਾਂ ਫਿਰ ਨਹੀਂ। ਤੇ ਉਸ ਤੋਂ ਬਾਅਦ ਅੱਜ ਡਾਕਟਰ ਬਲਵੀਰ, ਯਾਨੀ ਕਿ ਸਿਹਤ ਮੰਤਰੀ ਡਾਕਟਰ ਬਲਵੀਰ ਵੱਲੋਂ ਸਰਕਾਰੀ ਰਜਿੰਦਰਾ ਹਸਪਤਾਲ ਦਾ ਦੌਰਾ ਕੀਤਾ ਗਿਆ। ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਦੇ ਹੋਏ ਵੀ ਨਜ਼ਰ ਆਏ ਨੇ ਡਾਕਟਰ ਬਲਵੀਰ।
ਵਧੀਆ ਲੈਵਲ ਤੇ ਚੰਗਾ ਕੰਮ ਕਰ ਰਹੇ ਨੇ।
ਬਿਲਕੁਲ ਕੀਤਾ ਜਾਊਗਾ। ਤੁਸੀਂ ਮਾਤਾ ਕੌਸ਼ੱਲਿਆ ਦਾ ਹਸਪਤਾਲ ਦਾ ਨਾਮ ਲਿਆ, ਵਨ ਆਫ the best ਜਿਹੜਾ ਆਪਣਾ ਡਿਸਟ੍ਰਿਕਟ ਹਸਪੀਟਲ ਹੈ। ਇਸੇ ਤਰ੍ਹਾਂ ਜਿਹੜਾ ਰਜਿੰਦਰਾ ਹਸਪੀਟਲ ਹੈ, ਇਹਨੂੰ ਆਪਾਂ ਬੈਸਟ ਜਿਹੜਾ ਹੈਗਾ ਉਹ ਮੈਡੀਕਲ ਕਾਲਜ ਬਣਾਵਾਂਗੇ। ਇੱਥੇ ਬਹੁਤ ਸਾਰੀਆਂ ਸਰਵਿਸਿਜ਼ ਜਿਹੜੀਆਂ, ਨਿਊਰੋ ਸਰਜਰੀ ਸ਼ੁਰੂ ਹੋਈ ਹੈ ਇੱਥੇ, ਜਿਹੜੀ ਕਾਰਡੀਅਕ ਕੈਥ ਲੈਬ ਜਿਹਨੂੰ ਅਸੀਂ ਕਹਿੰਦੇ ਹਾਂ, ਹਾਰਟ ਦੀ ਜਿਹੜੀ ਹੈਗੀ ਆ ਸਟੈਂਟ ਵਗੈਰਾ ਪੈਣੇ, ਉਹ ਸ਼ੁਰੂ ਹੋ ਗਏ ਹੋਏ ਆ। ਸਾਰੀਆਂ ਸੁਪਰ ਸਪੈਸ਼ਲਿਟੀ ਸ਼ੁਰੂ ਹੋਣਗੀਆਂ। ਸਾਰਾ ਇਲਾਜ ਜਿਹੜਾ ਪੇਸ਼ੈਂਟ ਦਾ ਹਸਪਤਾਲ 'ਚ ਹੋਏਗਾ ਔਰ ਮੁਫਤ ਹੋਏਗਾ। ਇਹ ਸਾਡੇ ਮਾਨ ਗਵਰਨਮੈਂਟ ਦੀ ਜਿਹੜੀ ਕਮਿਟਮੈਂਟ ਹੈ। ਮੇਰਾ ਕੰਮ ਹੈ ਵੀ ਮੈਂ ਉਹਦੇ ਤੇ ਪਹਿਰਾ ਦੇਵਾਂ ਔਰ ਮੈਂ ਦੇ ਰਿਹਾ। ਜੇ ਕੋਈ ਬਾਹਰੋਂ ਟੈਸਟ ਹੋਣਾ ਤਾਂ ਉਹਦੀ ਇੱਕ ਪਰਚੀ ਮਿਲੇਗੀ ਪੇਸ਼ੈਂਟ ਨੂੰ, ਉਹ ਬਾਹਰੋਂ ਟੈਸਟ ਕਰਾਏਗਾ, ਲੇਕਿਨ ਉਹਦਾ ਖਰਚਾ ਸਰਕਾਰ ਦੇਗੀ। ਫਾਈਨੈਂਸ਼ੀਅਲ ਪਾਵਰ ਦੇ ਦਿੱਤੀਆਂ 20 ਲੱਖ ਰੁਪਏ ਦੀਆਂ ਜਿਹੜਾ ਡਾਇਰੈਕਟਰ ਪ੍ਰਿੰਸੀਪਲ ਨੂੰ ਤੇ ਮੈਡੀਕਲ ਸੁਪਰਡੈਂਟ ਨੂੰ ਕਿ ਜਿਹੜੀ ਦਵਾਈ ਨਹੀਂ ਹੈ ਤੁਸੀਂ ਖਰੀਦ ਲਓ।
ਜਿੱਥੇ ਬੀਤੇ ਦਿਨੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਡਾਕਟਰ ਬਲਵੀਰ, ਜੀ ਹਾਂ, ਸਿਹਤ ਮੰਤਰੀ ਡਾਕਟਰ ਬਲਵੀਰ ਬੱਚਿਆਂ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆਏ ਸੀ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਰਕਾਰੀ ਮਾਤਾ ਕੌਸ਼ੱਲਿਆ ਹਸਪਤਾਲ ਪਟਿਆਲਾ ਦਾ ਦੌਰਾ ਕੀਤਾ ਗਿਆ ਸੀ। ਜਾਂਚ ਕੀਤੀ ਜਾ ਰਹੀ ਸੀ ਉਹਨਾਂ ਦੇ ਵੱਲੋਂ, ਇੱਕ ਅਚਨਚੇਤ ਦੌਰਾ ਕਰਕੇ ਉੱਥੇ ਦਾ ਮੁਆਇਨਾ ਕੀਤਾ ਜਾ ਰਿਹਾ ਸੀ ਵੀ ਲੋਕਾਂ ਦੀ ਦੇਖਭਾਲ ਚੰਗੀ ਤਰ੍ਹਾਂ ਹੋ ਰਹੀ ਹੈ ਜਾਂ ਫਿਰ ਨਹੀਂ। ਤੇ ਉਸ ਤੋਂ ਬਾਅਦ ਅੱਜ ਡਾਕਟਰ ਬਲਵੀਰ, ਯਾਨੀ ਕਿ ਸਿਹਤ ਮੰਤਰੀ ਡਾਕਟਰ ਬਲਵੀਰ ਵੱਲੋਂ ਸਰਕਾਰੀ ਰਜਿੰਦਰਾ ਹਸਪਤਾਲ ਦਾ ਦੌਰਾ ਕੀਤਾ ਗਿਆ। ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਦੇ ਹੋਏ ਵੀ ਨਜ਼ਰ ਆਏ ਨੇ ਡਾਕਟਰ ਬਲਵੀਰ।
ਵਧੀਆ ਲੈਵਲ ਤੇ ਚੰਗਾ ਕੰਮ ਕਰ ਰਹੇ ਨੇ।
ਬਿਲਕੁਲ ਕੀਤਾ ਜਾਊਗਾ। ਤੁਸੀਂ ਮਾਤਾ ਕੌਸ਼ੱਲਿਆ ਦਾ ਹਸਪਤਾਲ ਦਾ ਨਾਮ ਲਿਆ, ਵਨ ਆਫ the best ਜਿਹੜਾ ਆਪਣਾ ਡਿਸਟ੍ਰਿਕਟ ਹਸਪੀਟਲ ਹੈ। ਇਸੇ ਤਰ੍ਹਾਂ ਜਿਹੜਾ ਰਜਿੰਦਰਾ ਹਸਪੀਟਲ ਹੈ, ਇਹਨੂੰ ਆਪਾਂ ਬੈਸਟ ਜਿਹੜਾ ਹੈਗਾ ਉਹ ਮੈਡੀਕਲ ਕਾਲਜ ਬਣਾਵਾਂਗੇ। ਇੱਥੇ ਬਹੁਤ ਸਾਰੀਆਂ ਸਰਵਿਸਿਜ਼ ਜਿਹੜੀਆਂ, ਨਿਊਰੋ ਸਰਜਰੀ ਸ਼ੁਰੂ ਹੋਈ ਹੈ ਇੱਥੇ, ਜਿਹੜੀ ਕਾਰਡੀਅਕ ਕੈਥ ਲੈਬ ਜਿਹਨੂੰ ਅਸੀਂ ਕਹਿੰਦੇ ਹਾਂ, ਹਾਰਟ ਦੀ ਜਿਹੜੀ ਹੈਗੀ ਆ ਸਟੈਂਟ ਵਗੈਰਾ ਪੈਣੇ, ਉਹ ਸ਼ੁਰੂ ਹੋ ਗਏ ਹੋਏ ਆ। ਸਾਰੀਆਂ ਸੁਪਰ ਸਪੈਸ਼ਲਿਟੀ ਸ਼ੁਰੂ ਹੋਣਗੀਆਂ। ਸਾਰਾ ਇਲਾਜ ਜਿਹੜਾ ਪੇਸ਼ੈਂਟ ਦਾ ਹਸਪਤਾਲ 'ਚ ਹੋਏਗਾ ਔਰ ਮੁਫਤ ਹੋਏਗਾ। ਇਹ ਸਾਡੇ ਮਾਨ ਗਵਰਨਮੈਂਟ ਦੀ ਜਿਹੜੀ ਕਮਿਟਮੈਂਟ ਹੈ। ਮੇਰਾ ਕੰਮ ਹੈ ਵੀ ਮੈਂ ਉਹਦੇ ਤੇ ਪਹਿਰਾ ਦੇਵਾਂ ਔਰ ਮੈਂ ਦੇ ਰਿਹਾ। ਜੇ ਕੋਈ ਬਾਹਰੋਂ ਟੈਸਟ ਹੋਣਾ ਤਾਂ ਉਹਦੀ ਇੱਕ ਪਰਚੀ ਮਿਲੇਗੀ ਪੇਸ਼ੈਂਟ ਨੂੰ, ਉਹ ਬਾਹਰੋਂ ਟੈਸਟ ਕਰਾਏਗਾ, ਲੇਕਿਨ ਉਹਦਾ ਖਰਚਾ ਸਰਕਾਰ ਦੇਗੀ। ਫਾਈਨੈਂਸ਼ੀਅਲ ਪਾਵਰ ਦੇ ਦਿੱਤੀਆਂ 20 ਲੱਖ ਰੁਪਏ ਦੀਆਂ ਜਿਹੜਾ ਡਾਇਰੈਕਟਰ ਪ੍ਰਿੰਸੀਪਲ ਨੂੰ ਤੇ ਮੈਡੀਕਲ ਸੁਪਰਡੈਂਟ ਨੂੰ ਕਿ ਜਿਹੜੀ ਦਵਾਈ ਨਹੀਂ ਹੈ ਤੁਸੀਂ ਖਰੀਦ ਲਓ।
ਜਿੱਥੇ ਬੀਤੇ ਦਿਨੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਡਾਕਟਰ ਬਲਵੀਰ, ਜੀ ਹਾਂ, ਸਿਹਤ ਮੰਤਰੀ ਡਾਕਟਰ ਬਲਵੀਰ ਬੱਚਿਆਂ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆਏ ਸੀ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਰਕਾਰੀ ਮਾਤਾ ਕੌਸ਼ੱਲਿਆ ਹਸਪਤਾਲ ਪਟਿਆਲਾ ਦਾ ਦੌਰਾ ਕੀਤਾ ਗਿਆ ਸੀ। ਜਾਂਚ ਕੀਤੀ ਜਾ ਰਹੀ ਸੀ ਉਹਨਾਂ ਦੇ ਵੱਲੋਂ, ਇੱਕ ਅਚਨਚੇਤ ਦੌਰਾ ਕਰਕੇ ਉੱਥੇ ਦਾ ਮੁਆਇਨਾ ਕੀਤਾ ਜਾ ਰਿਹਾ ਸੀ ਵੀ ਲੋਕਾਂ ਦੀ ਦੇਖਭਾਲ ਚੰਗੀ ਤਰ੍ਹਾਂ ਹੋ ਰਹੀ ਹੈ ਜਾਂ ਫਿਰ ਨਹੀਂ। ਤੇ ਉਸ ਤੋਂ ਬਾਅਦ ਅੱਜ ਡਾਕਟਰ ਬਲਵੀਰ, ਯਾਨੀ ਕਿ ਸਿਹਤ ਮੰਤਰੀ ਡਾਕਟਰ ਬਲਵੀਰ ਵੱਲੋਂ ਸਰਕਾਰੀ ਰਜਿੰਦਰਾ ਹਸਪਤਾਲ ਦਾ ਦੌਰਾ ਕੀਤਾ ਗਿਆ। ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਦੇ ਹੋਏ ਵੀ ਨਜ਼ਰ ਆਏ ਨੇ ਡਾਕਟਰ ਬਲਵੀਰ।
ਵਧੀਆ ਲੈਵਲ ਤੇ ਚੰਗਾ ਕੰਮ ਕਰ ਰਹੇ ਨੇ।
ਬਿਲਕੁਲ ਕੀਤਾ ਜਾਊਗਾ। ਤੁਸੀਂ ਮਾਤਾ ਕੌਸ਼ੱਲਿਆ ਦਾ ਹਸਪਤਾਲ ਦਾ ਨਾਮ ਲਿਆ, ਵਨ ਆਫ the best ਜਿਹੜਾ ਆਪਣਾ ਡਿਸਟ੍ਰਿਕਟ ਹਸਪੀਟਲ ਹੈ। ਇਸੇ ਤਰ੍ਹਾਂ ਜਿਹੜਾ ਰਜਿੰਦਰਾ ਹਸਪੀਟਲ ਹੈ, ਇਹਨੂੰ ਆਪਾਂ ਬੈਸਟ ਜਿਹੜਾ ਹੈਗਾ ਉਹ ਮੈਡੀਕਲ ਕਾਲਜ ਬਣਾਵਾਂਗੇ। ਇੱਥੇ ਬਹੁਤ ਸਾਰੀਆਂ ਸਰਵਿਸਿਜ਼ ਜਿਹੜੀਆਂ, ਨਿਊਰੋ ਸਰਜਰੀ ਸ਼ੁਰੂ ਹੋਈ ਹੈ ਇੱਥੇ, ਜਿਹੜੀ ਕਾਰਡੀਅਕ ਕੈਥ ਲੈਬ ਜਿਹਨੂੰ ਅਸੀਂ ਕਹਿੰਦੇ ਆ, ਹਾਰਟ ਦੀ ਜਿਹੜੀ ਹੈਗੀ ਆ ਸਟੈਂਟ ਵਗੈਰਾ ਪੈਣੇ, ਉਹ ਸ਼ੁਰੂ ਹੋ ਗਏ ਹੋਏ ਆ। ਸਾਰੀਆਂ ਸੁਪਰ ਸਪੈਸ਼ਲਿਟੀ ਸ਼ੁਰੂ ਹੋਣਗੀਆਂ। ਸਾਰਾ ਇਲਾਜ ਜਿਹੜਾ ਪੇਸ਼ੈਂਟ ਦਾ ਹਸਪਤਾਲ 'ਚ ਹੋਏਗਾ ਔਰ ਮੁਫਤ ਹੋਏਗਾ। ਇਹ ਸਾਡੇ ਮਾਨ ਗਵਰਨਮੈਂਟ ਦੀ ਜਿਹੜੀ ਕਮਿਟਮੈਂਟ ਹੈ। ਮੇਰਾ ਕੰਮ ਹੈ ਵੀ ਮੈਂ ਉਹਦੇ ਤੇ ਪਹਿਰਾ ਦੇਵਾਂ ਔਰ ਮੈਂ ਦੇ ਰਿਹਾ।